ਹਾਲੇਲੂਇਆ! ਹਾਲੇਲੂਇਆ! ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ। ਔਰ ਆਪਾਂ ਸਾਰਿਆਂ ਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਬਚਾਓ ਮੋਰਚਾ ਬਣਾ ਕੇ ਕੁਝ ਸ਼ਰਾਰਤੀ ਅਨਸਰ ਜੋ ਮਸੀਹ ਭਾਈਚਾਰੇ ਦੇ ਖਿਲਾਫ ਟੀਕਾ ਟਿੱਪਣੀਆਂ ਕਰ ਰਹੇ ਸੀ, ਜੋ ਮਸੀਹ ਭਾਈਚਾਰੇ ਦੇ ਪਾਸਟਰਾਂ ਨੂੰ ਖੋਤੀ ਦੱਸ ਰਹੇ ਸੀ, ਚਰਚਾਂ ਨੂੰ ਖੋਤੀ ਦੱਸ ਰਹੇ ਸੀ, ਉਹਨਾਂ ਦੇ ਉੱਪਰ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਆ। ਔਰ ਅੱਜ ਸਵੇਰੇ ਅਸੀਂ ਦੇਖਿਆ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ ਔਰ ਇਹ ਬੜੀ ਵੱਡੀ ਮਸੀਹ ਭਾਈਚਾਰੇ ਦੀ ਜਿੱਤ ਆ। ਬੇਸ਼ੱਕ ਉਹ ਬੰਦਾ ਹੁਣ ਅੱਗੇ ਕੋਰਟ ਦਾ ਕੰਮ ਆ, ਬੰਦਾ ਜ਼ਮਾਨਤ ਲਵੇ, ਜੋ ਮਰਜ਼ੀ ਕਰੇ, ਮਗਰ ਅਸੀਂ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਮੁੱਚੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ। ਔਰ ਮੈਨੂੰ ਵੀ ਮਿਨੋਰਟੀ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਵੀ ਚੇਅਰਮੈਨ ਸਾਹਿਬ, ਇਹਨਾਂ ਤੇ ਕਾਰਵਾਈ ਕਰੋ। ਔਰ ਸਰਕਾਰ ਨੂੰ ਅਸੀਂ ਹਦਾਇਤ ਕੀਤੀ ਵੀ ਇਸ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਪ੍ਰਸ਼ਾਸਨ ਨੇ ਬਹੁਤ ਵਧੀਆ ਇਹ ਕੰਮ ਕੀਤਾ ਵਾ। ਔਰ ਇੱਕ ਕਾਲ ਦਿੱਤੀ ਗਈ ਸੀ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਵੀ ਸੋਮਵਾਰ ਨੂੰ ਜਲੰਧਰ ਪੀਏਪੀ ਚੌਕ ਬੰਦ ਕੀਤਾ ਜਾਵੇਗਾ। ਔਰ ਅੱਜ ਸਮੁੱਚੇ ਮਸੀਹ ਭਾਈਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕਾਲ ਸੀ, ਉਹਨੂੰ ਮੁਲਤਵੀ ਕੀਤਾ ਜਾਂਦਾ ਵਾ ਔਰ ਵੀਰਵਾਰ ਨੂੰ ਖਾਂਬਰਾ ਚਰਚ ਵਿੱਚ ਸਾਰੇ ਇਕੱਠੇ ਹੋਵੋ, ਬੈਠ ਕੇ ਮੀਟਿੰਗ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ, ਉਹਨਾਂ ਤੇ ਕਿੱਦਾਂ ਕਾਰਵਾਈ ਅਗਾਂਹ ਵੀ ਕੀਤੀ ਜਾਵੇ। ਔਰ ਮੈਂ ਇੱਕ ਗੱਲ ਸਾਫ਼ ਕਰ ਦਿਆਂ, ਜਿਹੜੇ ਲੋਕ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਸਿੱਖ ਭਾਈਚਾਰੇ ਵਿੱਚ ਔਰ ਮਸੀਹ ਭਾਈਚਾਰੇ ਦੇ ਵਿੱਚ ਦੋ ਫਾੜ ਪਾਉਣਾ ਚਾਹੁੰਦੇ ਨੇ, ਉਹਨਾਂ ਦੀ ਮਨਸ਼ਾ ਕਦੀ ਪੂਰੀ ਨਹੀਂ ਕੀਤੀ ਜਾਏਗੀ। ਔਰ ਅਸੀਂ ਸਾਰੇ ਮਿਲ ਵੰਡ ਕੇ ਰਹਿੰਦੇ ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਨੇ ਭਾਈ ਭਾਈ। ਔਰ ਜਿੱਦਾਂ ਅਸੀਂ ਮਸੀਹ ਭਾਈਚਾਰੇ ਲਈ ਕੰਮ ਕੀਤਾ, ਏਦਾਂ ਅਸੀਂ ਮੁਸਲਿਮ ਭਾਈਚਾਰੇ ਲਈ ਵੀ ਕੰਮ ਕਰਾਂਗੇ, ਜੈਨੀ ਭਾਈਚਾਰੇ ਲਈ, ਬੁੱਧੀ ਭਾਈਚਾਰੇ ਲਈ ਕੰਮ ਕਰਾਂਗੇ, ਕਿਉਂਕਿ ਸੰਵਿਧਾਨ ਨੇ ਮੈਨੂੰ ਮਸੀਹ ਭਾਈਚਾਰੇ ਦੀ ਔਰ ਮਿਨੋਰਟੀ ਦੀ ਰੱਖਿਆ ਕਰਨ ਲਈ ਖੜਾ ਕੀਤਾ। ਔਰ ਮੇਰੇ ਨਾਲ ਅੱਜ ਇੱਥੇ ਸਾਡੇ ਕ੍ਰਿਸਚੀਅਨ ਮੂਵਮੈਂਟ ਤੋਂ ਹਮੀਦ ਮਸੀਹ ਜੀ ਆਏ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਪੀਟਰ ਬਲੰਦਪੁਰੀਆ ਜੀ ਆਏ ਨੇ, ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭਰਾ ਆਏ ਨੇ, ਸਾਡੀਆਂ ਭੈਣਾਂ ਆਈਆਂ ਨੇ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਔਰ ਅਸੀਂ ਪੰਜਾਬ ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹ ਭਾਈਚਾਰੇ ਨੂੰ ਜਾਂ ਮਿਨੋਰਟੀਜ਼ ਨੂੰ ਕੋਈ ਵੀ ਬੰਦੇ ਤੰਗ ਪਰੇਸ਼ਾਨ ਕਰਨ। ਅਗਰ ਕੋਈ ਤੰਗ ਪਰੇਸ਼ਾਨ ਕਰੇਗਾ, ਜਤਿੰਦਰ ਮਸੀਹ ਗੌਰਵ, ਚੇਅਰਮੈਨ ਮਿਨੋਰਟੀ ਕਮਿਸ਼ਨ, ਡਟ ਕੇ ਉਹਨਾਂ ਦਾ ਵਿਰੋਧ ਕਰੇਗਾ ਔਰ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਵਾਏਗਾ।
ਤੇ ਕੱਲ ਮੈਂ ਚੰਡੀਗੜ੍ਹ ਡੀਜੀਪੀ ਸਾਹਿਬ ਦੇ ਨਾਲ ਮੀਟਿੰਗ ਕਰਨ ਜਾ ਰਿਹਾ ਵੀ ਜਿਹੜਾ ਸਾਡਾ ਕ੍ਰਿਸਮਸ ਆ ਰਿਹਾ, ਸਾਡੀਆਂ ਸ਼ੋਭਾ ਯਾਤਰਾ ਜਿਹੜੀਆਂ ਨਿਕਲਦੀਆਂ ਵਾ, ਅਗਰ ਕੋਈ ਉਹਨਾਂ ਦੇ ਉੱਪਰ ਟੀਕਾ ਟਿੱਪਣੀ ਕਰਦਾ ਵਾ ਜਾਂ ਸਾਡੇ ਮਸੀਹ ਭਾਈਚਾਰੇ ਨੂੰ ਤੰਗ ਪਰੇਸ਼ਾਨ ਦੀ ਗੱਲ ਕਰਦਾ ਵਾ, ਤੇ ਫੌਰਨ ਤੌਰ ਤੇ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਦਾਂ ਹੀ ਅਰੈਸਟ ਕਰਕੇ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ। ਸੋ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੱਕ ਵਾਰੀ ਫਿਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਦੇਖੋ, ਮਸੀਹ ਭਾਈਚਾਰੇ ਨੇ ਆਪਣਾ ਕੰਮ ਕੀਤਾ ਔਰ ਪ੍ਰਸ਼ਾਸਨ ਨੇ ਵੀ ਕੀਤਾ। ਹੁਣ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਜੋ ਬਣ ਜਾਊ, ਕੋਰਟ ਫੈਸਲਾ ਕਰੇਗੀ, ਸਾਨੂੰ ਮਨਜ਼ੂਰ ਆ। ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਪੰਜਾਬ ਦੀ ਪ੍ਰਭੁਤਾ ਨੂੰ, ਅਖੰਡਤਾ ਨੂੰ ਕੋਈ ਢਾਹ ਲਾਵੇ। ਅਗਰ ਕੋਈ ਸਾਡੇ ਪੰਜਾਬ ਦੀ ਅਖੰਡਤਾ ਨੂੰ ਢਾਹ ਲਾਊਗਾ, ਉਹਨਾਂ ਦੇ ਉੱਪਰ ਇਹਦੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਦਿੱਤੀ ਜਾਏਗੀ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਂਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।